ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਜਿੰਨੇ ਵੀ ਦਾਣੇ ਨੇ ਨਾ ਅਨਾਜ ਦੇ, ਉਹਨਾਂ ਦੇ ਵਿੱਚ ਵੀ ਸੂਤਕ ਹੈ, ਉਹਦੇ ਵਿੱਚ ਵੀ ਸਾਧ ਸੰਗਤ ਜੀ ਜੀ ਨੇ ਨਿੱਕੇ ਨਿੱਕੇ। ਤੁਸੀਂ ਵੇਖੋ ਧਿਆਨ ਮਾਰ ਕੇ, ਜੇ ਕੋਈ ਬੰਦਾ ਆਖੇ ਮੈਂ ਤਾਂ ਜੀ ਆਹ ਹਿੰਸਕ ਹਾਂ, ਭਾਵ ਕਿ ਹਿੰਸਾ ਤੋਂ ਦੂਰ ਹਾਂ, ਮੈਂ ਕਿਸੇ ਚੀਜ਼ ਨੂੰ ਨਹੀਂ ਮਾਰਦਾ, ਪਰ ਮੈਡੀਕਲ ਸਾਇੰਸ ਵੀ ਇਹ ਗੱਲ ਮੰਨਦੀ ਹੈ ਕਿ ਜਦੋਂ ਬੰਦਾ ਸਾਹ ਲੈਂਦਾ ਜਾਂ ਸਾਹ ਛੱਡਦਾ ਹੈ ਨਾ, ਉਸ ਵੇਲੇ ਵੀ ਕਰੋੜਾਂ ਜੀਵ ਨੇ ਜਿਹੜੇ ਸੂਖਸ਼ਮ ਜੀਵ ਨੇ, ਉਹ ਆਪਣੇ ਸਵਾਸਾਂ ਰਾਹੀਂ ਉਹਨਾਂ ਦੀ ਮੌਤ ਹੁੰਦੀ ਆ। ਆਪਾਂ ਜਦੋਂ ਅੰਦਰ ਨੂੰ ਸਵਾਸ ਲੈਂਦੇ ਆ। ਸਾਧ ਸੰਗਤ ਜੀ, ਤੁਸੀਂ ਆਹ ਦਹੀਂ ਆ ਜਿਹਨੂੰ ਯੋਗਟ ਆਪਾਂ ਕਹਿ ਦਿੰਦੇ ਆ, ਇਹਦੇ ਵਿੱਚ ਵੀ ਵੇਖੋ ਜਦੋਂ ਤੁਸੀਂ ਮਾਈਕਰੋਸਕੋਪੀ ਦੇ ਵਿੱਚ ਰੱਖ ਕੇ ਇਹਨੂੰ ਵੇਖਦੇ ਹੋ, ਇਹਦੇ ਵਿੱਚ ਵੀ ਨਿੱਕੇ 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 ਜਰਮ ਨੇ। ਬਾਬਾ ਜੀ ਕਹਿੰਦੇ ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਕੋਈ ਵੀ ਚੀਜ਼ ਲੈ ਲਈ, ਉਹਦੇ ਵਿੱਚ ਜੀਵ ਨੇ, ਸੂਖਸ਼ਮ ਜੀਵ ਨੇ, ਉਹ ਜੰਮਦੇ ਨੇ, ਮਰਦੇ ਨੇ, ਉਹ ਪ੍ਰਕਿਰਿਆ ਉਵੇਂ ਹੀ ਚੱਲਦੀ ਹੈ। ਪਰ ਬਾਬਾ ਜੀ ਕਹਿੰਦੇ ਤੁਸੀਂ ਇੱਕ ਘਰ ਨੂੰ ਭਿੱਟ ਦਿੱਤਾ, ਇੱਕ ਘਰ ਨੂੰ ਅਪਵਿੱਤਰ ਮੰਨ ਲਿਆ, ਇਹ ਤੁਹਾਡੇ ਵਾਸਤੇ ਬਹੁਤ ਗਲਤ ਹੈ। ਕਿਉਂਕਿ ਵੇਖੋ ਧਿਆਨ ਮਾਰ ਕੇ, ਆਪਾਂ ਜਦੋਂ ਜੈਨ ਧਰਮ ਦੀ ਗੱਲ ਕਰਦੇ ਹਾਂ, ਜੈਨੀ ਲੋਕ ਕੀ ਕਰਦੇ ਨੇ, ਆਪਣੇ ਮੂੰਹ ਦੇ ਉੱਤੇ ਪੱਟੀ ਬੰਨ੍ਹ ਕੇ ਰੱਖਦੇ ਨੇ। ਉਹਦਾ ਕਾਰਨ ਕੀ? ਉਹ ਕਹਿੰਦੇ ਵੀ ਜਿਹੜੇ ਅਸੀਂ ਸਵਾਸ ਲੈਂਦੇ ਹਾਂ, ਉਹਦੇ ਰਾਹੀਂ ਜਿਹੜੇ ਸੂਖਸ਼ਮ ਨਿੱਕੇ ਨਿੱਕੇ ਜੀਵ ਨੇ ਉਹ ਸਾਡੇ ਅੰਦਰ ਨਾ ਜਾਣ, ਉਹਦੇ ਕੀ ਵੀ ਸਾਨੂੰ ਉਸ ਚੀਜ਼ ਦਾ ਪਾਪ ਨਾ ਲੱਗੇ। ਪਰ ਬਾਬਾ ਆਖਣ ਲੱਗਾ, ਭਾਈ ਜੇ ਤੁਸੀਂ ਇਸ ਤਰ੍ਹਾਂ ਕਰ ਲੋਗੇ ਫਿਰ ਪਾਣੀ ਪੀਤੇ ਬਿਨਾਂ ਥੋੜੀ ਗੁਜ਼ਾਰਾ ਹੋਵੇਗਾ, ਪਾਣੀ ਤੇ ਪੀਣਾ ਹੀ ਹੈ ਨਾ। ਮਹਾਰਾਜ ਕਹਿੰਦੇ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਸਭ ਤੋਂ ਪਹਿਲਾਂ ਪਾਣੀ ਵੱਡਾ ਜੀਵ ਹੈ। ਜੇ ਪਾਣੀ ਨਾ ਹੋਵੇ, ਆਪਾਂ ਕਹਿ ਦਿੰਦੇ ਹਾਂ ਜਲ ਹੈ ਤਾਂ ਜੀਵਨ ਹੈ। ਅੱਜ ਸਾਰੀ ਦੁਨੀਆ ਦੇ ਲੋਕ ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਵੱਡੇ ਵੱਡੇ ਸੈਮੀਨਾਰ ਹੁੰਦੇ ਨੇ, ਪਰ ਬਾਬਾ ਜੀ ਕਹਿੰਦੇ ਸਭ ਤੋਂ ਜ਼ਿਆਦਾ ਜੀਵ ਪਾਣੀ ਦੇ ਵਿੱਚ ਨੇ। ਜੇ ਮੈਂ ਗਲਤ ਨਾ ਹੋਵਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਕਥਨ ਹੈ, ਬਿਆਲੀਸ ਲੱਖ ਜੀ ਜਲ ਮੈਂ ਬਸਤੇ ਬੀਠਲ ਪਹਿਲਾ ਕਾਏ ਕਰੋ। ਸਤਿਗੁਰੂ ਜੀ ਕਹਿੰਦੇ ਬਿਆਲੀ ਲੱਖ ਜੂਨ ਤਕਰੀਬਨ ਪਾਣੀ ਦੇ ਵਿੱਚ ਹੈ। ਪਾਣੀ ਦੇ ਵਿੱਚੋਂ ਡੱਡੀਆਂ, ਮੱਛੀਆਂ, ਕੀੜੇ ਮਕੌੜੇ, ਐਸੇ ਐਸੇ ਜੀਵ ਜਿਹੜੇ ਆਪਣੇ ਜੀਵਨ ਦੀ ਪ੍ਰਕਿਰਿਆ ਉਵੇਂ ਹੀ ਕਰਦੇ ਨੇ, ਉਵੇਂ ਹੀ ਉਹ ਜੰਮਦੇ ਤੇ ਉਵੇਂ ਹੀ ਉਹ ਮਰਦੇ ਨੇ। ਮਹਾਰਾਜ ਕਹਿੰਦੇ ਸੂਤਕ ਕਿਉ ਕਰ ਰਖੀਐ ਸੂਤਕ ਪਵੈ ਰਸੋਏ।
ਮਹਾਰਾਜ ਕਹਿੰਦੇ ਸੂਤਕ ਤੋਂ ਕਿਵੇਂ ਬਚ ਜਾਓਗੇ? ਸੂਤਕ ਤੇ ਤੁਹਾਡੀ ਰਸੋਈ ਦੇ ਵਿੱਚ ਵੀ ਹੋ ਰਿਹਾ। ਆਪਾਂ ਵੇਖੋ ਅਨਾਜ ਹੈ, ਸਬਜ਼ੀਆਂ ਨੇ, ਸੂਤਕ ਹੈ ਸਾਰਾ ਕੁਝ, ਇਹਦੇ ਵਿੱਚ ਕੀੜੇ ਨਿੱਕੇ ਨਿੱਕੇ ਜਿਹੜੇ ਆਪਾਂ ਨੂੰ ਨਹੀਂ ਦਿਸਦੇ। ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਤੁਸੀਂ ਇਸ ਸੂਤਕ ਤੋਂ ਕਿਉਂ ਕਿਵੇਂ ਬਚ ਸਕਦੇ ਹੋ? ਤੁਸੀਂ ਕਹਿੰਦੇ ਹੋ ਇੱਕ ਘਰ ਭਿੱਟਿਆ ਗਿਆ, ਪਰ ਹਰ ਵੇਲੇ ਤੁਹਾਡੀ ਰਸੋਈ ਦੇ ਵਿੱਚ ਇਹ ਸੂਤਕ ਹੈ ਵਰਤ ਰਿਹਾ। ਨਾਨਕ ਸੂਤਕ ਏਵ ਨ ਉਤਰੈ, ਗਿਆਨ ਉਤਾਰੈ ਧੋਏ। ਬਾਬਾ ਜੀ ਕਹਿੰਦੇ ਵੀ ਇਹ ਜਿਹੜਾ ਸੂਤਕ ਹੈ ਨਾ, ਐਵੇਂ ਨਹੀਂ ਉਤਰਨਾ ਜੇ ਤੁਸੀਂ ਕਹੋ ਬਈ ਕਰਮ ਕਾਂਡਾਂ ਦੇ ਨਾਲ, ਪਰ ਜੇ ਗਿਆਨ ਹੈ ਤੇ ਗਿਆਨ ਦੇ ਰਾਹੀਂ ਹੀ ਸੂਤਕ ਹੈ ਜਿਹੜਾ ਉਹ ਉਤਰ ਸਕਦਾ ਹੈ। ਕਿਉਂਕਿ ਆਪਾਂ ਜੇ ਬਾਬਾ ਜੀ ਦੀ ਗੱਲ ਕਰੀਏ ਨਾ, ਮਹਾਰਾਜ ਕਹਿੰਦੇ ਬਈ ਜਿੰਨੇ ਵੀ ਜੀਵ ਨੇ ਆਪਾਂ ਸਵਾਸ ਲੈਂਦੇ ਹਾਂ, ਲੱਖਾਂ ਕਰੋੜਾਂ ਜੀਵ ਮਰਦੇ ਨੇ। ਤੇ ਹੁਣ ਇੱਥੇ ਇਹ ਸਵਾਲ ਪੈਦਾ ਹੋਵੇਗਾ ਜਦੋਂ ਬਾਬਾ ਜੀ ਦੀ ਬਾਣੀ ਪੜ੍ਹੀਏ, ਮਹਾਰਾਜ ਨੇ ਸ਼ਬਦ ਵਰਤੇ ਨੇ ਨਾ, ਨਾਨਕ ਸੂਤਕ ਏਵ ਨ ਉਤਰੈ, ਗਿਆਨ ਉਤਾਰੈ ਧੋਏ ਗਿਆਨ। ਬਈ ਜੇ ਤੇ ਆਪਾਂ ਗੁਰੂ ਦੀ ਗੱਲ ਕਰਨੀ ਹੈ, ਗੁਰੂ ਦੀ ਫਿਲਾਸਫੀ ਸਮਝਣੀ ਹੈ, ਗੁਰੂ ਦੀ ਥਿਊਰੀ ਸਮਝਣੀ ਹੈ, ਤੇ ਫੇਰ ਤੇ ਆਪਣੇ ਕੋਲ ਬਹੁਤ ਕੁਝ ਸਮਝਣ ਯੋਗ ਹੈ। ਪਰ ਜੇ ਅਸੀਂ ਸਾਧ ਸੰਗਤ ਜੀ ਵਿਚਾਰ ਦੀ ਥਾਂ ਤੇ ਤਕਰਾਰ ਕਰਨੀ ਹੈ ਨਾ, ਤੇ ਫਿਰ ਮਹਾਰਾਜ ਨੇ ਉਹਨਾਂ ਲੋਕਾਂ ਨੂੰ ਕਹਿਣਾ ਕੀਤਾ ਹੈ ਕਿ ਜਿਹੜੇ ਮੂਰਖ ਲੋਕ, ਮਹਾਰਾਜ ਨੇ ਮੂਰਖ ਦਾ ਦਰਜਾ ਦਿੱਤਾ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ। ਸਤਿਗੁਰਾਂ ਨੇ ਉਹਨਾਂ ਨੂੰ ਮੂਰਖ ਦਾ ਦਰਜਾ ਦਿੱਤਾ। ਵੇਖੋ ਜਦੋਂ ਆਪਾਂ ਕੋਈ ਵੀ ਚੀਜ਼ ਵਰਤਦੇ ਹਾਂ ਉਹ ਅਸੀਂ ਖਾ ਜਾਂਦੇ ਹਾਂ। ਹੁਣ ਇੱਥੇ ਸਵਾਲ ਇੱਕ ਅਸੀਂ ਸਵੇਰੇ ਗਿਆਨੀ ਜੀ ਨਾਲ ਵੀ ਗੱਲ ਕਰ ਰਹੇ ਸੀ ਬਈ ਜਿਹੜਾ ਇਹ ਮਾਸ ਹੈ, ਕਿਉਂਕਿ ਜੀਵ ਸੂਖਸ਼ਮ ਜੀਵ ਆਪਾਂ ਖਾਂਦੇ ਹੀ ਆ, ਦਹੀਂ ਦੇ ਵਿੱਚ ਕਿੰਨੇ ਕੀੜੇ ਮਕੌੜੇ ਆਪਾਂ ਵੇਖੀਏ ਜਦੋਂ ਲੈਂਸ ਦੇ ਨਾਲ, ਦੁੱਧ ਆਪਾਂ ਪੀਂਦੇ ਆ ਉਹਦੇ ਵਿੱਚ ਕਿੰਨੇ ਜੀਵ ਨੇ, ਪਾਣੀ ਆਪਾਂ ਪੀਂਦੇ ਆ ਉਹਦੇ ਵਿੱਚ ਕਿੰਨੇ ਜੀਵ ਨੇ, ਲੰਗਰ ਤਿਆਰ ਕੀਤਾ ਜਾਂਦਾ ਰਸੋਈ ਦੇ ਵਿੱਚ ਲੱਖਾਂ ਕਰੋੜਾਂ ਜੀਵਾਂ ਦਾ ਉੱਥੇ ਹੱਤਿਆ ਹੁੰਦੀ ਹੈ, ਪਾਪ ਹੁੰਦਾ ਹੈ। ਅਸੀਂ ਹਿੰਸਾ ਤੋਂ ਨਹੀਂ ਬਚ ਸਕਦੇ। ਤੇ ਸਾਧ ਸੰਗਤ ਜੀ ਇੱਥੇ ਜੇ ਨਾਲ ਗੱਲ ਜੋੜੀ ਜਾਵੇ ਨਾ, ਫਿਰ ਜਿਹੜਾ ਮਾਸ ਲੋਕ ਆਪਾਂ ਖਾਂਦੇ ਆ, ਲੋਕ ਬਹੁਤ ਲੋਕ ਮਾਸ ਖਾਂਦੇ ਨੇ। ਸਵੇਰੇ ਸਾਡੀ ਗਿਆਨੀ ਜੀ ਅਸੀਂ ਤਿੰਨੇ ਬੈਠੇ ਸੀ, ਭਾਈ ਰਣਦੀਪ ਸਿੰਘ ਜੀ ਵੀ ਸੀ, ਇਸੇ ਟੌਪਿਕ ਤੇ ਅਸੀਂ ਆਪਸ ਚ ਡਿਸਕਸ ਕਰ ਰਹੇ ਸੀ ਕਿ ਜਿਹੜੇ ਲੋਕ ਨੇ ਇਹ ਮਾਸ ਖਾਂਦੇ ਨੇ ਤੇ ਕਹਿੰਦੇ ਵੀ ਮਾਸ ਤੋਂ ਕਿਵੇਂ ਬਚਿਆ ਜਾਂਦਾ, ਵੀ ਮਾਸ ਕਿਉਂ ਨਹੀਂ ਖਾਣਾ ਚਾਹੀਦਾ। ਹੁਣ ਬਹੁਤੇ ਲੋਕ ਇਹ ਸਵਾਲ ਕਰਦੇ ਨੇ ਗਿਆਨੀਆਂ ਨੂੰ ਖਾਸ ਕਰਕੇ, ਬਈ ਗਿਆਨੀ ਜੀ ਫਿਰ ਇਹ ਜਿਹੜਾ ਮਾਸ ਹੈ ਤੁਸੀਂ ਫਿਰ ਮਾਸ ਵਿੱਚ ਕੋਈ ਡਰ ਨਹੀਂ ਹੈਗਾ ਜੇ ਇੰਨੇ ਜੀਵ ਆਪਾਂ ਖਾ ਜਾਂਦੇ ਆ, ਦਹੀਂ 'ਚ ਕਿੰਨੇ ਕੀੜੇ ਮਕੌੜੇ ਖਾ ਜਾਂਦੇ ਆ, ਹੋਰ ਸਬਜ਼ੀਆਂ ਭਾਜੀਆਂ 'ਚ ਇੰਨਾ ਕੁਝ ਖਾ ਜਾਂਦੇ ਆ, ਉਹ ਤੇ ਅਸੀਂ ਇੱਕੋ ਹੀ ਚੀਜ਼ ਕੁੱਕੜ ਮਾਰ ਲਿਆ ਜਾਂ ਬੱਕਰਾ ਮਾਰ ਲਿਆ ਖਾ ਲਿਆ। ਇਹਦਾ ਕਾਰਨ ਕੀ ਹੈ ਬਈ ਗੁਰਮਤਿ ਕੀ ਕਹਿੰਦੀ ਹੈ? ਕਦੇ ਕੋਈ ਇਹ ਸਵਾਲ ਨਹੀਂ ਕਰਦਾ ਬਈ ਗਿਆਨੀ ਜੀ ਸਾਨੂੰ ਅੰਮ੍ਰਿਤ ਛਕਣਾ ਚਾਹੀਦਾ ਕਿ ਨਹੀਂ ਛਕਣਾ ਚਾਹੀਦਾ। ਕਦੇ ਕੋਈ ਇਹ ਸਵਾਲ ਨਹੀਂ ਕਰਦਾ ਗਿਆਨੀ ਜੀ ਸਾਨੂੰ ਕੇਸ ਰੱਖਣੇ ਚਾਹੀਦੇ ਨੇ ਕਿ ਨਹੀਂ ਰੱਖਣੇ ਚਾਹੀਦੇ। ਉਹ ਸਵਾਲ ਕਰਨਗੇ ਜਿਹੜਾ ਉਹਨਾਂ ਦੇ ਮੁਤਾਬਕ ਹੋਵੇਗਾ।
ਪਰ ਜਦੋਂ ਆਪਾਂ ਬਾਬਾ ਜੀ ਦੀ ਬਾਣੀ ਪੜ੍ਹੀਏ ਨਾ, ਮੂੰਹ ਮਾਸੈ ਕਾ ਜੀਭ ਮਾਸੈ ਕੀ ਮਾਸੈ ਅੰਦਰ ਵਾਸ, ਵੱਡਾ।